ਇੱਕ ਦੇਸ਼ ਭਗਤ ਕਾਲਜ ਬਰੜਵਾਲ, ਜਿੱਥੋਂ ਕਿ ਹਮੇਸ਼ਾ ਤੁਸੀਂ ਨੱਚਦੇ ਹੀ ਆਉਂਦੇ ਹੁੰਦੇ ਹੋ ਇੱਧਰ ਨੂੰ, ਕਿਉਂਕਿ ਉੱਥੇ ਗਿਣਤੀ ਹੁੰਦੀ ਹੈ, ਤੇ ਉਹਨਾਂ ਵੱਲੋਂ ਜ਼ਮੀਨ ਸਾਨੂੰ ਮੁਹੱਈਆ ਕਰਾਤੀ ਤੇ ਇੱਕ ਬਹੁਤ ਸ਼ਾਨਦਾਰ ਸਟੇਡੀਅਮ ਜਿਹੜਾ ਹੈ, ਵਰਲਡ ਕਲਾਸ ਸਟੇਡੀਅਮ ਜਿਹੜਾ ਹੈ, ਉਹ ਧੂਰੀ ਨੂੰ ਮਿਲੇਗਾ। ਅੱਠ UPSC ਸੈਂਟਰ ਬਣਾਉਣੇ ਨੇ ਪੰਜਾਬ 'ਚ, ਉਹਦੇ ਚੋਂ ਇੱਕ ਧੂਰੀ ਨੂੰ ਅਸੀਂ ਅਲਾਟ ਕਰਾਂਗੇ, ਕਿਉਂਕਿ ਉਹਦੇ ਵਿੱਚ ਹੋਸਟਲ ਵੀ ਬਣੂਗਾ, ਉਹਦੇ ਵਿੱਚ ਸਿਟਿੰਗ ਏਰੀਆ ਵੀ ਬਣੂਗਾ, ਮੈਸ ਵੀ ਬਣੂਗੀ, ਤੇ ਉਹਦੇ ਵਾਸਤੇ ਟਾਈਮ ਚਾਹੀਦਾ ਥੋੜ੍ਹਾ ਥੋੜ੍ਹਾ ਜਿਹਾ। ਸੋ ਉਹ ਵੀ ਅਸੀਂ ਧੂਰੀ ਵਾਸਤੇ ਅਸੀਂ ਰੱਖਿਆ ਹੋਇਆ। ਬਾਕੀ ਇਹ ਤੁਹਾਡੇ ਬਿਲਕੁਲ ਨਾਲ ਹੀ ਸੰਗਰੂਰ ਮੈਡੀਕਲ ਕਾਲਜ ਦਾ ਜਿਹੜਾ, ਉਹ ਵੀ ਪੈਸਾ ਜਾਰੀ ਹੋ ਗਿਆ। ਬਸ ਹੁਣ ਤਾਂ ਪਹਿਲਾਂ ਇੱਕ ਜ਼ਮੀਨ ਦਾ ਰੌਲਾ ਪੈ ਗਿਆ ਸੀਗਾ, ਉਹ ਇੱਕ ਜਿਹੜੀ ਸੁਸਾਇਟੀ ਸੀ ਉਹ ਕਹਿੰਦੇ ਸਾਡੀ ਹੈ ਜ਼ਮੀਨ, ਉਹ ਕੋਰਟ ਦੇ ਵਿੱਚ ਕੋਈ ਰੌਲਾ ਸੀ, ਉਹ ਲਗਭਗ ਸੁਲਝਾ ਲਿਆ ਗਿਆ ਤੇ ਮੈਡੀਕਲ ਕਾਲਜ ਜਿਹੜਾ ਇੱਥੋਂ 10 ਕਿਲੋਮੀਟਰ ਵੀ ਨਹੀਂ ਹੋਣਾ, ਤੇ ਕੁਝ ਮੈਡੀਕਲ ਕਾਲਜ ਦੀ ਸਹੂਲਤ ਵੀ ਤੁਹਾਨੂੰ ਇੱਥੋਂ ਧੂਰੀ ਦੇ ਲੋਕਾਂ ਨੂੰ ਜਿਹੜੀ ਹੈ ਉਹ ਮਿਲੂਗੀ।